ਨੱਚਣ ਵਾਲੀ ਤੂੰ ਹਾਰ ਗਿਆ, ਨੱਚਣ ਵਾਲੀ ਨਾ ਹਾਰ। ਆ ਸਹੇਲੀ ਆਪਾਂ ਗੱਲਾਂ ਕਰੀਏ, ਡਾ ਵਿਹੜੇ ਵਿੱਚ ਮੰਜੀ ਨੀ। ਸਹੇਲੀਆਂ ਤਾਂ ਮੇਰੀਆਂ ਹੋਰ ਬਥੇਰੀਆਂ, ਸਹੇਲੀਆਂ ਤਾਂ ਮੇਰੀਆਂ ਹੋਰ ਬਥੇਰੀਆਂ, ਤੂੰ ਸਵਾਦੀ ਚੰਗੀ ਨੀ। ਮਨ ਮੇਰਾ ਡੋਲ ਗਿਆ ਜਦੋਂ ਕੋਲ
ਨੀ ਮਨ ਮੇਰਾ ਡੋਲ ਗਿਆ ਜਦੋਂ ਕੋਲ ਦੀ ਲੰਘੀ, ਨੀ ਮਨ ਮੇਰਾ ਡੋਲ ਗਿਆ ਜਦੋਂ ਕੋਲ ਦੀ ਲੰਘੀ, ਨੀ ਮਨ ਮੇਰਾ ਡੋਲ ਗਿਆ।
ਬਸ।
ਲੋਕੀ ਤਾਂ ਕਹਿੰਦੇ ਕਾਲਾ ਕਾਲਾ, ਲੋਕੀ ਤਾਂ ਕਹਿੰਦੇ ਕਾਲਾ ਕਾਲਾ, ਅਸੀਂ ਸਹੇੜੇ ਮਰ ਕੇ ਫੁੱਲ ਵੇ ਗੁਲਾਬ ਦਿਆ, ਆ ਨਦੀਆਂ ਵਿੱਚ ਤਰ ਕੇ ਫੁੱਲ ਵੇ ਗੁਲਾਬ ਦਿਆ, ਆ ਨਦੀਆਂ ਵਿੱਚ ਤਰ ਕੇ ਫੁੱਲ ਵੇ ਗੁਲਾਬ ਦਿਆ, ਆ ਨਦੀਆਂ ਵਿੱਚ ਤਰ ਕੇ ਫੁੱਲ ਵੇ ਗੁਲਾਬ ਦਿਆ। ਜਮੀ ਨਹੀਂ ਬੋਲਦੀ।
ਇੱਕ ਪਿਪਲੀ ਦੋ ਪੀਂਘਾਂ ਪਾਈਆਂ, ਇੱਕ ਪਿਪਲੀ ਦੋ ਪੀਂਘਾਂ ਪਾਈਆਂ, ਦੋ ਮੁਟਿਆਰਾਂ ਝੂਟਣ ਆਈਆਂ, ਇੱਕ ਦੂਜੀ ਨੂੰ ਕਹਿੰਦੀ ਆ ਜਾ ਨੀ
ਸਹੇਲੀ ਝੂਟ ਲੈ ਮੇਰੀ ਪੀਂਘ ਹੁਲਾਰੇ ਲੈਂਦੀ,
ਆ ਜਾ ਨੀ ਸਹੇਲੀ ਝੂਟ ਲੈ ਮੇਰੀ ਪੀਂਘ ਹੁਲਾਰੇ ਲੈਂਦੀ ਆ।
ਆ ਜਾ ਨੀ ਭਾਬੀ ਝੂਟ ਲੈ ਮੇਰੀ ਪੀਂਘ ਹੁਲਾਰੇ ਲੈਂਦੀ, ਆ ਜਾ ਨੀ ਭਾਬੀ
ਝੂਟ ਲੈ ਮੇਰੀ ਪੀਂਘ ਹੁਲਾਰੇ ਲੈਂਦੀ,
ਆ ਜਾ ਨੀ ਭਾਬੀ ਝੂਟ ਲੈ ਮੇਰੀ।
ਨੀ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਰੂੰ, ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ, ਬੋਲੀ ਮੈਂ ਪਾਵਾਂ।
ਨੀ ਭਾਬੀ ਤੇਰੇ ਰੰਗ ਵਰਗਾ ਸਾਨੂੰ ਬੇਰੀ ਹੇਠੋਂ ਬੇਰ ਤੇ ਆਇਆ। ਭਾਬੀ ਤੇਰੇ ਰੰਗ ਵਰਗਾ ਸਾਨੂੰ ਬੇਰੀ ਹੇਠੋਂ ਬੇਰ ਤੇ ਆਇਆ। ਭਾਬੀ ਤੇਰੇ ਰੰਗ ਵਰਗਾ।
ਨੀ ਸੱਚੀ ਮੁੱਚੀ ਚੰਨ ਵਰਗਾ, ਚੰਨ ਵਰਗਾ ਨੀ ਨਾਨੇ ਤੇਰਾ ਵੀਰਾ। ਨੀ ਸੱਚੀ ਮੁੱਚੀ ਚੰਨ ਵਰਗਾ, ਚੰਨ ਵਰਗਾ ਨੀ ਨਾਨੇ ਤੇਰਾ ਵੀਰਾ। ਵੱਡੇ ਘਰਾਂ ਦੀਆਂ ਕੁੜੀਆਂ ਆਈਆਂ, ਵੱਡੇ ਘਰਾਂ ਦੀਆਂ ਕੁੜੀਆਂ ਆਈਆਂ, ਪਾ ਕੇ ਛਾਪਾ ਛੱਲੇ। ਇੱਕ ਕੁੜੀ ਦੀ ਝਾਂਜਰ ਛਣਕੀ, ਇੱਕ ਕੁੜੀ ਦੀ ਝਾਂਜਰ ਛਣਕੀ, ਹੋ ਗਈ ਬੱਲੇ ਬੱਲੇ। ਨੀ ਗਿੱਧਾ
ਥੱਲੇ ਗਿੱਧਾ ਕੁੜੀਆਂ ਦਾ ਪੈਂਦਾ ਬੋਹੜ ਦੇ ਥੱਲੇ, ਗਿੱਧਾ
ਕੁੜੀਆਂ ਦਾ ਪੈਂਦਾ ਬੋਹੜ ਦੇ ਥੱਲੇ। ਨੀ
ਸਭ ਤੋਂ ਪਿਆਰੀ ਤੂੰ ਮੇਰੀ ਨਣਦ, ਸਭ ਤੋਂ ਪਿਆਰੀ ਤੂੰ ਮੇਰੀ ਨਣਦ, ਤੈਥੋਂ ਪਿਆਰਾ ਤੇਰਾ ਵੀਰ ਨੀ ਜਦ ਗੱਲਾਂ ਕਰਦਾ ਦੰਦਾਂ ਦਾ ਹੱਸਦਾ ਪੀਰ ਨੀ, ਜਦ ਗੱਲਾਂ ਕਰਦਾ ਦੰਦਾਂ ਦਾ ਹੱਸਦਾ ਪੀਰ ਨੀ, ਜਦ ਗੱਲਾਂ ਕਰਦਾ
ਦੰਦਾਂ ਦਾ ਹੱਸਦਾ ਪੀਰ।
ਨੀ ਜਦ ਡੰਡਾ ਮਾਰੇ ਪੋਰਾ ਨਾ ਲੱਗਦੀ ਪੀੜ, ਨੀ ਜਦ ਡੰਡਾ ਮਾਰੇ ਪੋਰਾ ਨਾ ਲੱਗਦੀ ਪੀੜ, ਨੀ ਜਦ ਡੰਡਾ ਮਾਰੇ ਪੋਰਾ ਨਾ।
ਜਦ ਕੁੱਟਣ ਲੱਗਦਾ ਗਿੱਟ ਤੇ ਪਾਉਂਦਾ ਲੀਲ
ਨੀ, ਜਦ ਕੁੱਟਣ ਬਹਿੰਦਾ ਉਹ ਗਿੱਟ ਗਿੱਟ ਪਾਉਂਦਾ ਲੀਲ, ਨੀ ਜਦ ਕੁੱਟਣ ਬਹਿੰਦਾ ਪਿੰਡੇ ਤੇ ਪਾਉਂਦਾ ਲੀਲ।
ਇੱਧਰ ਕਣਕਾਂ ਉੱਧਰ ਕਣਕਾਂ, ਵਿੱਚ ਕਣਕਾਂ ਦੇ ਰਾਈ। ਰਾਈ ਰੂਈ ਵੇਚ ਕੇ ਮੈਂ ਭੋਲੇ ਨੱਥ ਕਰਾਈ। ਭੋਲੇ ਨੱਥ ਦਾ ਟੁੱਟ ਗਿਆ ਖੁੰਡਾ, ਕੰਮ ਕਿਸੇ ਨਾ ਆਈ। ਪਾਸੇ ਹੋ ਜਾ ਜ਼ਾਲਮਾ, ਸਾਡੀ ਰੇਲ
ਆਈ, ਪਾਸੇ ਹਟ ਜਾ ਜ਼ਾਲਮਾ, ਸਾਡੀ ਰੇਲ ਗੱਡੀ ਆਈ। ਪਾਸੇ ਹਟ ਜਾ ਜ਼ਾਲਮਾ, ਸਾਡੀ ਰੇਲ ਗੱਡੀ ਆਈ।
ਮਾਰਦਾ ਪੁਜਾਲੀ ਵਾਲਾ ਹੱਥ, ਪੁਜਾਲੀ ਟੁੱਟ ਜਾਊਗੀ। ਮੂਰਖਾ ਵੇ ਜੱਟਾ, ਚੱਕ ਲੋ। ਮੂਰਖਾ ਵੇ ਜੱਟਾ, ਪੰਜਾਲੀ ਟੁੱਟ ਜਾਊਗੀ। ਪੰਜਾਲੀ ਹੋਰ ਬਣਾ ਲਾਂਗੇ, ਤੇਰਾ ਬਾਦੂ ਪੱਠਾ।
ਪੰਜਾਲੀ ਹੋਰ ਬਣਾ ਲਾਂਗੇ, ਤੇਰਾ ਬਾਦੂ ਪੱਠਾ। ਪੰਜਾਲੀ ਹੋਰ ਬਣਾ ਲਾਂਗੇ।
ਹੋਰਾਂ ਦੇ ਜੀਜੇ ਤਾਂ ਲੰਮ ਸਲੰਮੇ, ਮੇਰਾ ਜੀਜਾ ਵੇਚਦਾ ਨੀ ਜੀ
ਰੋਡ ਤੇ ਪਕੌੜੇ ਵੇਚਦਾ ਨੀ,
ਜੀਟੀ ਰੋਡ ਤੇ ਪਕੌੜੇ ਵੇਚਦਾ ਨੀ।
ਜੀਟੀ ਰੋਡ ਤੇ
ਉੱਚੇ ਟਿੱਬੇ ਮੈਂ ਤਾਣੇ ਤੰਦੀ, ਧਾਗੇ ਟੁੱਟ ਗਏ ਚਾਰ। ਬੇਬੇ ਸ਼ਰਮਾ ਵੀਰਾ ਪੰਜ ਰੁਪਈਏ ਮਾਰ, ਬੇਬੇ ਸ਼ਰਮਾ ਵੀਰਾ ਪੰਜ ਰੁਪਈਏ ਮਾਰ।
ਵਗਦੀ ਨਦੀ ਦੇ ਵਿੱਚ ਦੋ ਫੁੱਲ ਸੂਹੇ, ਮੌਜ ਬੜੀ ਨੀ ਇਹਨਾਂ ਮਾਪਿਆਂ ਦੇ
ਬੂਹੇ, ਮੌਜ ਬੜੀ ਨੀ ਇਹਨਾਂ ਮਾਪਿਆਂ ਦੇ ਬੂਹੇ, ਮੌਜ ਬੜੀ ਨੀ ਇਹਨਾਂ ਮਾਪਿਆਂ ਦੇ ਬੂਹੇ।
ਲੀਲੀ ਸ਼ਾਹੀ ਕੋਰਾ ਕਾਗਜ਼ ਗੂੜੇ ਅੱਖਰ ਪਾਵਾਂ, ਜੇ ਸੱਸ ਮਾਂ ਬਣ ਜੇ ਪੇਕੇ ਲੈਣ
ਸੱਸ ਮਾਂ ਬਣ ਜੇ ਪੇਕੇ ਕਦੇ ਨਾ ਜਾਵਾਂ, ਜੇ ਸੱਸ ਮਾਂ ਬਣ ਜੇ ਪੇਕੇ ਕਦੇ ਨਾ।
ਲੀਲੀ ਸ਼ਾਹੀ ਕੋਰਾ ਕਾਗਜ਼ ਗੂੜੇ ਅੱਖਰ ਪਾਵਾਂ, ਡੀਕਾਂ ਵੀਰ ਦੀਆਂ ਦੁੱਧ ਨੂੰ ਜਾਗ ਨਾ
ਲਾਵਾਂ, ਡੀਕਾਂ ਵੀਰ ਦੀਆਂ ਦੁੱਧ ਨੂੰ ਜਾਗ ਨਾ ਲਾਵਾਂ, ਡੀਕਾਂ ਵੀਰ ਦੀਆਂ।
ਦਰਜੀਆਂ ਦੀ ਬੇਰੀ ਉੱਤੋਂ ਬੇਰ ਚੁਗਣ ਗਈ ਸੀ, ਦਰਜੀਆਂ ਦੀ ਡਿੱਗ ਪਈ ਇੱਟ ਵੇ ਦਰਜੀਆ। ਇਹ ਕੁੜਤੀ ਮੇਰੇ ਫੱਟ ਵੇ, ਇਹ ਕੁੜਤੀ ਮੇਰੇ ਫੱਟਣੀ।
ਪਾਈਏ ਨੀ ਸੋਹਣੇ ਦਰਜੀ ਤੋਂ ਸੋਹਣੇ ਸੂਟ ਸਮਾਈਏ ਨੀ ਸੋਹਣੇ ਜੀ ਤੋਂ ਸੋਹਣੇ ਸੂਟ ਸਮਾਈਏ ਨੀ ਸੋਹਣੇ ਦਰਜੀ ਤੋਂ ਸੋਹਣੇ ਸੂਟ ਸਮਾਈਏ ਨੀ ਸੋਹਣੇ ਦਰਜੀ ਤੋਂ ਸੋਹਣੇ ਸੂਟ ਸਮਾਈਏ ਨੀ ਸੋਹਣੇ ਦਰਜੀ ਤੋਂ ਸੋਹਣੇ ਸੂਟ ਸਮਾਈਏ।
ਕੁੜਤੀ ਦੇ ਦੋ ਲੇਂਬੂ ਪੱਕੇ, ਕੁੜਤੀ ਦੇ ਦੋ ਲੇਂਬੂ ਪੱਕੇ, ਵੇ ਦੇਵਰ ਮੰਗੇ ਹਦਾਰੇ ਵੇ, ਨਾ ਦੇਵਰਾ ਮੈਂ ਤੈਨੂੰ ਦੇਵਾਂ, ਨਾ ਦੇਵਾਂ ਜੱਗ ਸਾਰੇ। ਕੁੱਤੀ ਮਲਮਲ ਦੀ ਲੇਂਬੂ ਲੈਣ ਹਲਾਰੇ, ਕੁੱਤੀ ਦੀ ਲੇਂਬੂ ਲੈਣ ਹਲਾਰੇ, ਕੁੱਤੀ ਮਲਮਲ ਦੀ ਲੈਣ ਹਲਾਰੇ, ਕੁੱਤੀ ਮਲਮਲ ਦੀ ਲੈਣ ਹਲਾਰੇ, ਕੁੱਤੀ।
ਜਾਂਦੀ ਦੇਖੀ ਪਾਵਾਂ।
ਮੈਂ ਚੀਕਾਂ ਮਾਰ, ਉਧਰ ਉਧਰ ਚਲੋ।
ਲੈ ਬੋਲੀ ਮੈਂ ਬੋਲੀ ਜਾਂਦੀ ਆ, ਬੋਲੀ ਜਾਂਦਾ ਤੂੰ ਇਹਦੇ ਵਿੱਚ ਬੋਲ।
ਕੋਠੇ ਉਹਲੇ ਵੇਰੀਆਂ, ਸਾਰਾ ਕਹਿੰਦਾ ਮੇਰੀਆਂ, ਸੱਸ ਕਹਿੰਦੀ ਮੇਰੀਆਂ, ਭੀੜੀ ਜੀ ਪਜਾਮੀ ਵਾਲਾ ਗੱਲਾਂ ਕਰਦਾ ਮੇਰੀਆਂ, ਭੀੜੀ ਜੀ ਪਜਾਮੀ ਵਾਲਾ ਗੱਲਾਂ।
ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਸਾਬਣ ਦੀ ਟਿੱਕੀ।
ਯਾਰੋ ਪੈਰ ਤਿਲਕਦਾ ਜਾਂਦਾ
ਯਾਰੋ ਪੈਰ ਤਿਲਕਦਾ ਜਾਂਦਾ, ਬੋਤਲ ਠੇਕੇ ਦੀ ਪੀਤੀ।
ਉਠਾਂ ਵਾਲਿਓ ਵੇ ਉਠ, ਲੱਗਣ ਮੋਰਿੰਡੇ ਨੂੰ, ਮੈਂ ਨੀ ਸਹੁਰੇ ਜਾਂਦੀ, ਸਾਬਣ ਲਾਉਂਦਾ ਨੀ ਪਿੰਡੇ ਨੂੰ। ਮੈਂ ਨੀ ਸਹੁਰੇ ਜਾਂਦੀ, ਸਾਬਣ ਲਾਉਂਦਾ ਨੀ ਪਿੰਡੇ ਨੂੰ। ਮੈਂ ਨੀ ਸਹੁਰੇ ਜਾਂਦੀ, ਸਾਬਣ ਲਾਉਂਦਾ ਨੀ ਪਿੰਡੇ ਨੂੰ।
ਫੂਕਾਂ ਦਾੜੀ ਵਾਲੇ ਨੂੰ ਮੈਂ ਕੀ ਬਾਬਲਾ, ਫੂਕਾਂ ਦਾੜੀ ਵਾਲੇ ਨੂੰ ਮੈਂ ਕੀ ਬਾਬਲਾ, ਫੂਕਾਂ ਦਾੜੀ ਵਾਲੇ ਨੂੰ ਮੈਂ ਕੀ ਬਾਬਲਾ, ਫੂਕਾਂ ਦਾੜੀ ਵਾ ਚਾਂਦੀ ਵੇ ਦਾੜੀ ਵਾਲੇ ਦੇ ਮੈਂ ਨੀ ਬਾਬਲਾ, ਜਾਂਦੀ ਵੇ ਦਾੜੀ ਵਾਲੇ ਦੇ ਮੈਂ ਨੀ ਬਾਬਲਾ। ਗੱਲੀ ਬਾਤ।